ਹੈਲੋ।
ਜੈ ਸ਼ਨੀਦੇਵ ਜੀ ਕੀ।
ਹਾਂਜੀ ਮਹਾਰਾਜ।
ਕੀ ਹਾਲ ਹੈ ਬਾਬਾ ਜੀ?
ਉਹ ਆ ਰਿੰਕੂ ਰਿੰਕੂ ਰਿੰਕੂ।
ਹਾਂਜੀ ਬਾਬਾ ਜੀ, ਪੈਰੀ ਪੈਂਦੇ ਆ।
ਉਹ ਮਹਾਰਾਜ ਆਪਣੇ ਪੈਰੇ ਨਹੀਂ ਚੱਲਦੇ।
ਹਾਂਜੀ।
ਉਹ ਪੈਰੀ ਨਾ ਪਿਆ ਕਰੋ, ਉਹ ਗਲੇ ਲੱਗਿਆ ਕਰੋ।
ਉਹ ਨਹੀਂ ਨਹੀਂ, ਫਿਰ ਕੀ ਹੋ ਗਿਆ?
ਹੈਲੋ।
ਤੁਹਾਡਾ ਆਸ਼ੀਰਵਾਦ ਹੈ, ਤੁਸੀਂ ਗੁਰੂ ਹੋ, ਭਾਈ ਹੋ।
ਹਾਂ ਚੱਲ ਐਂ ਤਾਂ ਜੋ ਮਰਜ਼ੀ ਕਰੀ ਜਾਓ ਫਿਰ।
ਹਾਂਜੀ ਹਾਂਜੀ।
ਹੋਰ ਸੁਣਾ ਰਿੰਕੂ।
ਠੀਕ ਹੈ ਜੀ, ਕਿਰਪਾ ਹੈ ਬਾਬਾ ਜੀ ਤੁਹਾਡੀ।
ਉਹਦੀ ਕਿਰਪਾ ਨਾਲ ਹੀ ਜਿਉਣਾ ਆਪਾਂ ਨੇ।
ਬਿਲਕੁਲ।
ਨਹੀਂ ਮਰ ਜਾਂਗੇ ਵੀਰੇ, ਮੈਂ ਤਾਂ ਮਰ ਜੂ ਜੇ ਉਹਦੀ ਕਿਰਪਾ ਨਾ ਹੋਈ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਦੋ ਟਾਈਮ ਦੀ ਜਿਹੜੀ ਰੁੱਖੀ ਸੁੱਖੀ ਦੇਈ ਜਾਵੇ, ਤੰਦਰੁਸਤੀਆਂ ਬਖਸ਼ੀ ਜਾਵੇ ਮਾਲਕ, ਹੋਰ ਕੀ ਚਾਹੀਦਾ।
ਨਹੀਂ ਰੋਟੀ ਤਾਂ ਵਧੀਆ ਹੀ ਦਵੇ ਰੁੱਖੀ ਸੁੱਕੀ ਰਲ ਕੇ।
ਹਾਂ, ਚਟਨੀ ਵਾਲੀ ਵੀ ਖਾ ਲਾਂਗੇ, ਤੰਦਰੁਸਤੀਆਂ ਰੱਖੇ ਬਸ।
ਬਸ ਸਰੀਰ ਤੰਦਰੁਸਤ ਆ, ਤੁਹਾਨੂੰ ਕੋਈ ਰੋਗ ਨਹੀਂ ਲੱਗਣਾ ਰਿੰਕੂ।
ਸਹੀ ਹੈ।
ਪਰ ਆਪਣਾ ਨਾ ਮੰਗਿਆ ਕਰੋ, ਦੂਜੇ ਦਾ ਮੰਗਿਆ ਕਰੋ ਵੀ ਰੱਬਾ ਕਿਸੇ ਨੂੰ ਸੁੱਖ ਦੇ ਦੇ ਸਰੀਰ ਦਾ, ਤੇ ਮੇਰਾ ਲੈ ਲਾ।
ਸਹੀ ਹੈ।
ਫਿਰ ਫਿਰ ਤੁਹਾਡਾ ਰਿੰਕੂ ਸਰੀਰ ਰੱਬ ਰੱਖ ਕੇ ਆਪ ਕਰੂ।
ਹਾਂ,
ਮੇਰੇ ਵਰਗਾ ਲਾਲਚ ਕਰ ਦਿੰਦਾ
ਸਹੀ ਹੈ ਜੀ।
ਵੀ ਮੈਨੂੰ ਇਹ ਸੁੱਖ ਚਾਹੀਦਾ, ਮੇਰਾ ਇਹ ਢਿੱਡ ਲੱਗਿਆ ਹੋਇਆ, ਮੇਰੀਆਂ ਅੱਖਾਂ ਨੇ, ਮੇਰਾ ਕੰਨ ਆ, ਬਹੁਤ ਕੁਛ ਆ।
ਸਹੀ ਹੈ।
ਮੇਰੇ ਵਰਗਾ ਰਿੰਕੂ ਵੀਰੇ ਊਂ ਟੈਂਗੜਦਾ ਫਿਰੀ ਜਾਂਦਾ, ਨਾਲੇ ਔਕਾਤ ਬੁਲਬੁਲੇ ਦੀ ਕੀ ਆ ਮਹਾਰਾਜ ਕਹਿੰਦੇ।
ਨਹੀਂ ਨਹੀਂ ਨਹੀਂ।
ਪਾਣੀ ਦੀ ਕੀ ਔਕਾਤ ਆ, ਬੁਲਬੁਲੇ ਦੀ ਕੀ ਹੋਣੀ ਆ, ਪਾਣੀ ਦੀ ਵੀ ਕੋਈ ਔਕਾਤ ਨਹੀਂ। ਮਾੜੀ ਜਿਹੀ ਗਰਮੀ ਪਈ ਉਹ ਜਦੇ ਉਹ ਸੁੱਕ ਜਾਂਦੀ ਆ ਨਾ।
ਸਹੀ ਹੈ।
ਮਹਾਰਾਜ ਨੇ ਬਾਣੀ 'ਚ ਦੱਸਿਆ ਏ, ਜੈਸੇ ਜਲਤੇ ਜੈਸੇ ਜਲਤੇ ਬੁੱਧਬੁਦਾ
ਹਾਂਜੀ ਹਾਂਜੀ। ਸਹੀ।
ਐਸੇ ਜਗ ਕੋ ਜਾਨ। ਵੀ ਇਹ ਪਾਣੀ ਤੇ ਬੁਲਬੁਲਾ ਹੋਇਆ ਜੱਗ ਨੂੰ ਏਦਾਂ ਜਾਣਾ, ਤੂੰ ਮੇਲਾ ਦੇਖ ਕੇ ਲੰਘ ਜਾ ਨਾ।
ਸਹੀ ਹੈ।
ਜਿਹੜੀ ਤੈਨੂੰ ਲੋੜ ਆ ਤੂੰ ਲੈ ਲਾ, ਲੋਕਾਂ ਦੀਆਂ ਦੁਕਾਨਾਂ 'ਤੇ ਜਾ ਕੇ ਬਹਿਸ ਨਾ।
ਸਹੀ ਹੈ।
ਇਹੀ ਗੱਲ ਆਪਾਂ ਨੇ ਤੁਹਾਡੇ ਕੋਲੋਂ ਆਸ਼ੀਰਵਾਦ ਲੈਣੇ ਨੇ, ਆਪਾਂ ਨੇ ਪਾਸ ਹੋ ਜਾਣਾ ਤੁਹਾਡੇ ਚਰਨਾਂ 'ਚ।
ਹਾਂਜੀ।
ਇੱਥੇ ਆਪਣੇ ਸੌਂਦ ਸਾਹਿਬ ਆਏ ਸੀਗੇ ਤੇ ਉਹ ਢਿੱਲੇ ਸੀਗੇ, ਉਹਨਾਂ ਦੇ ਡੈਡੀ ਆਏ ਸੀ, ਪੀਏ ਉਹ ਏਦਾਂ ਆਏ ਸੀ ਤੇ ਵਧੀਆ ਆਪਾਂ ਨੂੰ ਰਿਸਪੌਂਸ ਮਿਲਿਆ ਦੁਨੀਆ ਤੋਂ, ਆਪਣਿਆਂ ਤੋਂ, ਰਾਜਿਆਂ ਤੋਂ, ਵੀਰਾਂ ਤੋਂ, ਫਕੀਰਾਂ ਤੋਂ, ਕਿਰਤੀਆਂ ਤੋਂ, ਤੁਹਾਡੇ ਵਰਗੇ ਜਿਹੜੇ ਕਮਾ ਕੇ ਦੂਜਿਆਂ ਨੂੰ ਖਿਲਾਉਣੇ ਵਾਲੇ ਨੇ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਤੇ ਉਹਦੇ ਵਿੱਚ ਕੀ ਹੋਇਆ ਰਿੰਕੂ ਬਾਈ, ਮੈਂ ਜਿਹੜਾ ਪ੍ਰੋਗਰਾਮ ਰੱਖਿਆ ਸੀਗਾ, ਵੈਸੇ ਮੈਂ ਮਾਰਚ ਦੇ ਵਿੱਚ ਯੂਟਿਊਬ ਫੇਸਬੁੱਕ ਤੇਰਾਂ ਤਰੀਕ ਤੋਂ ਬਾਅਦ ਚ ਬੰਦ ਕਰ ਦੇਣੀ ਸੀ,
ਅੱਛਾ ਜੀ, ਅੱਛਾ ਜੀ,
ਮੈਂ ਪਾਈ ਹੋਈ ਸੀਗੀ। ਤੇ ਹੁਣ ਤੇਰੇ ਵਰਗੇ ਵੀਰ ਨੇ ਕਹਿੰਦੇ ਬਾਬਾ ਵੀ ਤੂੰ ਸਾਡੇ ਕਰਕੇ ਪਾ ਲਾ, ਅਸੀਂ ਤੇਰੇ ਨਾਲ ਸਪੋਰਟ ਕਰਾਂਗੇ,
ਹਾਂ
ਵੀ ਅਸੀਂ ਬੋਲਾਂਗੇ ਵੀ ਹਾਂ ਬਾਬਾ ਇਕੱਲਾ ਨਹੀਂ ਪਾਉਂਦਾ। ਬਾਬਾ ਤਾਂ ਮੈਂ ਕਿੱਥੇ ਆ, ਬਾਬੇ ਤਾਂ ਵੀਰੇ ਬਾਡੀ ਡਿਗਰੀ ਵਾਲਿਆਂ ਨੂੰ ਕਹਿੰਦੇ ਨੇ ਨਾ।
ਸਹੀ
ਆਪਣੇ ਕੋਲ ਕੋਈ ਡਿਗਰੀ ਉਹ ਨਹੀਂ, ਆਪਾਂ ਨਾ ਪੜ੍ਹੇ ਹੋਏ ਆ। ਗੁਰੂ ਦਾ ਮਾੜਾ ਮੋਟਾ ਚਾਨਣ ਅੱਖਾਂ ਮੀਚ ਕੇ ਦੇਖਦੇ ਆ ਤਾਂ ਹੈਗਾ।
ਸਹੀ।
ਮੈਂ ਫਰਾਡ ਤਾਂ ਨਹੀਂ ਰਿੰਕੂ ਮਾਰਦਾ, ਤੂੰ ਮੇਰਾ ਪੁਰਾਣਾ ਬੰਦਾ ਹੈ।
ਨਾ ਨਾ, ਬਿਲਕੁਲ ਬਿਲਕੁਲ ਬਾਬਾ ਜੀ, ਆਪਾਂ ਤਾਂ ਕਹਿੰਦੇ ਮਹਾਰਾਜ ਸਭ ਤੇ ਬਰਕਤਾਂ ਪਾਵੇ, ਸਭ ਨੂੰ ਤੰਦਰੁਸਤ ਤੇ ਸੁੱਖ ਸ਼ਾਂਤੀ ਵਰਤਾਵੇ। ਆਪਾਂ ਤਾਂ ਸਰਬੱਤ ਦਾ ਭਲਾ ਮੰਗਦੇ ਆ।
ਮੰਗਣਾ ਹੀ ਯਾਰ ਚਾਰ ਕੌਮਾਂ ਨੇ ਆ ਗੁਰੂ ਗ੍ਰੰਥ ਸਾਹਿਬ ਮੂਹਰੇ ਇਹ ਮਹਾਰਾਜ ਸਰਬੱਤ ਦਾ ਭਲਾ ਕਰਿਓ, ਤੇ ਐ ਨਹੀਂ ਕਹਿਣਾ ਵੀ ਸਾਡਾ ਵੀ ਕਰਿਓ। ਫੇਰ ਜਦ ਕਿਸੇ ਦਾ ਹੋ ਗਿਆ
ਨਾ ਨਾ ਨਾ, ਸਰਬੱਤ ਦਾ।
ਹੈਂ। ਹੈਲੋ ਹੈਲੋ
ਸਹੀ ਹੈ ਜੀ।
ਹੈਲੋ ਹੈਲੋ, ਮੈਂ ਸਹੀ ਸਹੀ ਬੋਲਦਾ ਕੁੱਤਾ।
ਹਾਂਜੀ ਹਾਂਜੀ, ਸਰਬੱਤ ਦਾ ਭਲਾ ਹੋਵੇ, ਸਹੀ ਗੱਲ ਹੈ ਜੀ।
ਫਿਰ ਆਪਣਾ ਤਾਂ ਹੋ ਜਾਣਾ, ਰੱਬ ਨੇ ਕਹਿਣਾ ਇਹਨੇ ਤਾਂ ਕੋਈ ਮੰਗਿਆ ਹੀ ਨਹੀਂ, ਇਹਨੂੰ ਦਓ ਪਹਿਲਾਂ।
ਹਾਂ, ਨਹੀਂ ਨਹੀਂ, ਆਪਾਂ ਤਾਂ ਕਦੇ ਆਪਾਂ ਗਾੜੀ ਹੱਥ ਜੋੜਦੇ, ਬਾਬਾ ਤੰਦਰੁਸਤੀਆਂ ਬਖਸ਼ੀ, ਸਰਬੱਤ ਦਾ ਭਲਾ ਕਰੀ ਬਸ।
ਆਪਾਂ ਮੈਂ ਬੇਨਤੀ ਇਹ ਕਰਦਾ ਹੁੰਦਾ, ਮੇਰੇ ਗੁਰੂ ਪੀਰਾਂ ਨੇ, ਮਾਤਾ ਪੀਰ ਪੈਗੰਬਰਾਂ ਨੇ, ਜੋ ਦੁਨੀਆ ਨੇ, ਮੇਰੇ ਸਖਿਆਂ ਨੇ, ਉਹ ਮੈਨੂੰ ਦੱਸਿਆ ਵੀ ਤਾਂ ਪਹਿਲਾਂ ਦੂਜੇ ਦਾ ਮੰਗਣਾ। ਜੇ ਤੇਰੇ ਕੋਲੋਂ ਮੱਥਾ ਟੇਕਣ ਆਉਂਦਾ ਸ਼ਨੀ ਦੇਵ ਮੂਹਰੇ, ਰੱਬ ਮੂਹਰੇ, ਬਾਬੇ ਨਾਨਕ ਮੂਹਰੇ, ਵੀ ਉਹਨੂੰ ਕੋਈ ਸ਼ਬਦ ਨਾ ਉੱਚਾ ਨੀਵਾਂ ਬੋਲੇ।
ਹਾਂਜੀ ਹਾਂਜੀ
ਤੇ ਮੈਂ ਉਹ ਕੁੱਤਾ ਉਹਦੇ ਪਟੇ ਦੇ ਖੜਾ, ਕੱਲ੍ਹ ਨੂੰ ਪਤਾ ਨਹੀਂ ਟੁੱਟ ਜਾਵੇ, ਮਾਲਕ ਤੋੜ ਦੇਵੇ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਬਹੁਤ ਵਧੀਆ ਗੱਲ ਜੀ।
ਤੇ ਫੇਰ ਆਪਾਂ ਨੇ ਦੁਬਾਰੇ ਫੇਰ ਵੀਡੀਓ ਹੁਣ ਪਹਿਲੀ ਉਹ ਤੇਰੇ ਨਾਲ ਪਾਉਣੀ ਆ, ਇਹ ਪਾਈਏ ਲੋਕਾਂ ਦੀ ਮੰਗ ਤੇ ਪਾਇਆ ਗਿਆ ਨਾ,
ਸਹੀ ਹੈ ਜੀ।
ਆਪਣੇ ਸੱਜਣਾ ਮਿੱਤਰਾਂ ਨੇ ਹੋਰ ਨੇ ਹਨਾ। ਇਹ ਮੈਂ ਇਕੱਲਾ ਨਹੀਂ ਕਰ ਸਕਦਾ ਕੁਛ, ਇਹ ਤੈਨੂੰ ਪਤਾ ਰਿੰਕੂ।
ਹਾਂਜੀ, ਹਾਂਜੀ,
ਤੇ ਮੈਂ ਤੁਹਾਡੇ ਸਹਾਰੇ ਤੁਹਾਡੇ ਸਹਾਰੇ ਲੰਘ ਜਾਣਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਉਹ ਬਾਈ ਆਇਆ ਇੱਕ ਮੇਰਾ, ਮੈਂ ਨਮਸਕਾਰ ਕਰ ਦਈਏ ਇਹਨੂੰ। ਚੰਗਾ ਬਾਈ ਫੌਜੀਆ, ਫੇਰ ਮਿਲਦੇ ਆ।
ਹਾਂਜੀ,
ਚੰਗਾ ਜੀ ਬਾਈ। ਹਾਂ ਰਿੰਕੂ,
ਠੀਕ ਹੈ ਜੀ। ਹਾਂਜੀ,
ਇਹ ਆਪਾਂ ਨੇ ਵੀਡੀਓ ਖੋਲਣੀ ਅੱਜ ਕਿੰਨੀ ਤਰੀਕ ਹੋ ਗਈ?
ਅੱਜ ਸੋਲਾਂ ਤਰੀਕ ਹੋ ਗਈ ਬਾਬਾ ਜੀ,
ਹਾਂਜੀ,
ਅੱਜ ਸੋਲਾਂ ਹੋ ਗਈ ਹੈ।
ਵਾਹ ਬਈ ਵਾਹ, ਤਿੰਨ ਦਿਨ ਲੰਘ ਗਏ, ਪਤਾ ਹੀ ਨਹੀਂ ਲੱਗਿਆ ਰਿੰਕੂ।
ਅੱਛਾ ਜੀ।
ਮੈਨੂੰ ਤਾਂ ਤੇਰਾਂ ਦਾ ਹੀ ਪਤਾ, ਮੈਂ ਤਾਂ ਅੱਜ ਤਾਂ ਹੀ ਤੈਨੂੰ ਪੁੱਛਿਆ। ਪੜਿਆ ਮੂਰਖ ਦੱਸਿਆ ਮਹਾਰਾਜ ਜੀ ਨੇ।
ਨਾ ਨਾ, ਮਹਾਰਾਜ ਐਂ ਹੀ ਦਿਨ ਬਾਅਦ ਚੰਗੇ ਟਪਾਵੇ, ਬੈਠਿਆਂ ਨੂੰ ਦੇਵੇ।
ਜਾਣੀ ਕਿ ਵਿਸਾਖੀ ਦੇ ਮੇਲੇ ਤੋਂ ਬਾਅਦ ਚ ਕਲਗੀਆਂ ਵਾਲੇ ਦੇ ਸਾਰਿਆਂ ਦੇ, ਜਾਣੀ ਕਿ ਮੈਨੂੰ ਪਤਾ ਨਹੀਂ ਲੱਗਦਾ ਸਮਾਂ ਕਿਵੇਂ ਲੰਘਦਾ ਹੀ ਨਹੀਂ ਗਾ।
ਅੱਛਾ ਜੀ।
ਇੰਨਾ ਪਿਆਰ ਆ ਰੱਬਾ ਵੀ ਚੱਲ ਚਾਰ ਗੱਲਾਂ ਰਿੰਕੂ ਨਾਲ ਮਾਰ ਲਈਏ, ਇਹਦਾ ਭਲਾ ਹੋ ਜਾਊ, ਵੀ ਅਗਲਾ ਕਹੂਗਾ ਵੀ ਹਾਂ ਵਾਕਈ ਗੁਰਮੁਖ ਸਿੰਘ ਪੰਡਤ ਸੀ ਜਿਹੜਾ ਸ਼ਾਸਤਰੀ ਸੀ, ਵੈਦ ਸੀ, ਵੀ ਉਹ ਕਿਸੇ ਦਾ ਵਿਰੋਧ ਨਹੀਂ ਕਰਦਾ ਸੀ।
ਨਾ ਨਾ, ਬਿਲਕੁਲ ਬਿਲਕੁਲ। ਹਾਂ।
ਰਿੰਕੂ ਗਲਤ ਆ ਕਿ ਸਹੀ ਆ?
ਨਹੀਂ ਨਹੀਂ, ਬਿਲਕੁਲ ਬਿਲਕੁਲ। ਆਪਾਂ ਤਾਂ ਤੁਹਾਨੂੰ ਗੁਰੂ ਤੁਸੀਂ ਜੋ ਵੀ ਗੱਲ ਸੁਣਾਉਂਦੇ ਆ ਚੰਗੀ ਸੁਣਾਉਂਦੇ ਆ, ਸਿੱਖਿਆ ਮਾਫਕ, ਵੀ ਆਪਦਾ ਵੀ ਭਲਾ ਹੋਵੇ, ਪਹਿਲਾਂ ਅਗਲੇ ਦਾ ਭਲਾ ਹੋਵੇ ਫੇਰ ਆਪਦਾ।
ਸਾਡਾ ਤਾਂ ਹੋਏ ਜਾਣਾ।
ਹਾਂਜੀ।
ਜੇ ਕਿਸੇ ਨੇ ਛਾਲ ਮਾਰਤੀ ਟੋਭੇ 'ਚ ਨਹਾਉਣ ਲਈ ਨਦੀ 'ਚ, ਤਾਂ ਮੈਂ ਵੀ ਮਾਰ ਦੇਣੇ ਆ, ਜਿੱਥੇ ਉਹ ਨਿਕਲੂ ਤਾਂ ਮੈਂ ਵੀ ਨਿਕਲੇ ਆਉਣਾ।
ਹਾਂ ਹਾਂ।
ਜਿਹਨੇ ਮਾਰੀ ਆਪਾਂ ਬੇਨਤੀ ਤਾਂ ਕਰਨੀ ਆ, ਰੱਬਾ ਇਹਨੂੰ ਕੱਢ ਦੇ। ਜੇ ਆਪਾਂ ਹੀ ਕਹੀਏ ਉਹਦੀਆਂ ਬਾਹਾਂ ਫੜ ਕੇ ਵੀ ਰੱਬਾ ਪਹਿਲਾਂ ਮੈਨੂੰ ਕੱਢ ਦੇ, ਉਹਨੇ ਪਹਿਲਾਂ ਮੈਨੂੰ ਰਗੜੇ ਨੂੰ ਡੁਬੋ ਦੇਣਾ।
ਹਾਂਜੀ। ਸਹੀ।
ਤੇ ਸਰਬੱਤ ਦੇ ਭਲੇ ਲਈ ਜਿਉਣਾ ਪੰਜ ਤੱਤ ਮਹਾਰਾਜ ਜੀ ਨੇ ਦਿੱਤੇ ਨੇ ਸਾਰੇ ਧਰਮਾਂ ਨੇ। ਮੈਂ ਇਹ ਨਹੀਂ ਕਹਿੰਦਾ ਸਿੱਖ ਧਰਮ ਬੜਾ, ਨਹੀਂ ਨਹੀਂ ਨਹੀਂ, ਸਾਡੇ ਨਾਲੋਂ ਚਾਰ ਧਰਮ ਬੜੇ ਨੇ, ਚਾਰਾਂ ਧਰਮਾਂ ਨੂੰ ਗੁਰੂ ਗ੍ਰੰਥ ਸਾਹਿਬ ਬੜੇ ਨੇ, ਕਿਉਂਕਿ ਵੱਡੇ ਨੇ।
ਹਾਂਜੀ। ਬੜੇ ਨੇ।
ਰਿੰਕੂ ਗਲਤ ਤਾਂ ਨਹੀਂ ਕਿਹਾ ਮੈਂ, ਕਿਸੇ ਧਰਮ ਦੀ ਲੱਤ ਤਾਂ ਨਹੀਂ ਖਿੱਚਦਾ।
ਸਹੀ। ਨਾ ਨਾ ਨਾ, ਬਿਲਕੁਲ ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਸੱਚ ਗੱਲ ਹੈ ਜੀ।
ਤੁਸੀਂ ਮੇਰੇ ਕੋਈ ਖੂਨੀ ਨਹੀਂ ਹੈਗੇ ਵੀ ਖੂਨ ਦਾ ਰਿਸ਼ਤਾ, ਤੁਹਾਡਾ ਪਿਆਰ ਦਾ ਰਿਸ਼ਤਾ ਮੇਰੇ ਨਾਲ।
ਨਹੀਂ ਨਹੀਂ,
ਰਿੰਕੂ ਕਦੇ ਮੈਨੂੰ ਤੁਸੀਂ ਕਦੇ ਤੁਸੀਂ ਮੈਨੂੰ ਐ ਤਾਂ ਨਹੀਂ ਕਿਹਾ ਵੀ ਬਾਬਾ ਪੰਜਾਹ ਹਜ਼ਾਰ ਲੈ ਲਾ, ਦੋ ਰੁਪਈਏ ਲੈ ਲਾ।
ਬਿਲਕੁਲ ਸਹੀ।
ਮੈਂ ਮੰਗਦਾ ਹੀ ਨਹੀਂ ਵੀਰੇ, ਮੈਂ ਮੰਗਤਾ ਬਾਬੇ ਨਾਨਕ ਦਾ, ਗ੍ਰਹਿਾਂ ਤੱਤਾਂ ਦਾ, ਨਕਸ਼ਤਰਾਂ ਦਾ, ਚੁਰਾਸੀ ਲੱਖ ਦੇ ਜਿਹੜੀ ਜੂਨ ਆ, ਤੇਤੀ ਕਰੋੜ ਦੇਵੀ ਦੇਵਤਾ, ਮੈਂ ਉਹਨਾਂ ਦਾ ਕੁੱਤਾ ਜੀਵ ਜੰਤ ਦਾ।
ਸਹੀ
ਮੈਂ ਵੀ ਮੇਲਾ ਦੇਖ ਕੇ ਜਾਣਾ ਬਾਈ ਯਾਰ। ਤਾਂ ਹੀ ਵਿਸਾਖੀ ਦਾ ਮੇਲਾ ਕਿਹਾ ਦਸਵੇਂ ਪਾਤਸ਼ਾਹ ਨੇ ਭਰਿਆ ਸੀਗਾ, ਉੱਥੇ ਕੋਈ ਬੈਠਾ ਨਹੀਂ ਰਿਹਾ, ਸਾਰੇ ਚਲੇ ਗਏ, ਅਸੀਂ ਵੀ ਚਲੇ ਜਾਣਾ, ਸਾਡੇ ਵੱਡੇ ਗਏ ਨੇ, ਅਸੀਂ ਵੀ ਜਾਣਾ ਯਾਰ।
ਸਹੀ। ਹਾਂਜੀ।
ਸਾਡਾ ਕਿਹੜਾ ਰਿੰਕੂ ਇੱਥੇ ਕਿੱਲਾ ਕੱਢਿਆ ਹੋਇਆ।
ਬਾਬਾ ਜੀ, ਹਾਂ ਬਾਬਾ ਜੀ,
ਹਾਂਜੀ ਮਹਾਰਾਜ,
ਉਹ ਥੈਲੀ ਉਤਰ ਗਈ ਤੇ ਬਾਥਰੂਮ ਵਾਲੀ ਲੱਗੀ ਹੋਈ ਹੈ।
ਮੈਨੂੰ ਸੁਣਦਾ ਨਹੀਂ ਆ ਰਿੰਕੂ, ਦੁਬਾਰੇ ਦੱਸ।
ਮੈਂ ਕਿਹਾ ਬਾਥਰੂਮ ਵਾਲੀ ਟੈਪ ਲੈ ਗਈ।
ਹੈਲੋ,
ਮੈਂ ਕਿਹਾ ਬਾਥਰੂਮ ਵਾਲੀ ਟੈਪ ਲੈ ਗਈ, ਕਿੱਧਰ ਲਾਈ ਹੈ ਤੁਸੀਂ?
ਚੱਲਦੀ ਆ ਹੁਣ, ਪਹਿਲਾਂ ਤਾਂ ਸੀਗੀ ਦੂਜੀ, ਉਹ ਕੁੱਪਾ ਜਿਹਾ ਲਾ ਦਿੰਦੇ ਸੀ ਪਿਸ਼ਾਬ ਬਾਥਰੂਮ ਦਾ ਪਤਾ ਨਹੀਂ ਲੱਗਦਾ ਸੀਗਾ, ਤੇ ਹੁਣ ਉਹ ਰੁਕ ਗਿਆ ਸੀ, ਫੇਰ ਬੰਨ ਪੈ ਗਿਆ ਵਿਚਾਲੇ ਕਿ ਨਾ ਜੁੜ ਜਾਂਦਾ ਪਿਸ਼ਾਬ ਵਾਲੀ ਜਗ੍ਹਾ, ਫੇਰ ਉਹ ਏਦਾਂ ਹੋ ਜਾਂਦਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਹਾਂਜੀ।
ਹੁਣ ਫੇਰ ਪਵਾਈ ਆ, ਹਫ਼ਤਾ ਕੁ ਹੋ ਗਿਆ, ਹੁਣ ਪੱਕੀ ਆ, ਵਿੱਚ ਵਿੱਚੋਂ ਆ ਰਿਹਾ।
ਅੱਛਾ ਜੀ। ਅੱਛਾ ਜੀ।
ਲੈਟਰੀਨ ਵੀ ਉੱਥੇ ਹੁੰਦੀ ਆ, ਬਾਥਰੂਮ ਵੀ, ਬਾਗ ਚੱਕ ਕੇ ਤੇਰੇ ਵਰਗੇ ਲਾ ਦਿੰਦੇ ਨੇ।
ਠੀਕ ਹੈ।
ਤੈਨੂੰ ਪਤਾ ਹੀ ਆ, ਤੂੰ ਮੇਰੇ ਕੋਲ ਰਿਹਾ ਹੋਇਆ।
ਸਹੀ ਹੈ ਜੀ।
ਜਣਦੀ ਰਿੰਕੂ, ਮੈਂ ਸਾਰਿਆਂ ਤੋਂ ਪੁੱਛਿਆ, ਮੈਂ ਤੇ ਨਾਲ ਅੱਜ ਧੱਕਾ ਕਰ ਗਿਆ।
ਹਾਂਜੀ।
ਮੈਂ ਕਿਹਾ ਵੀ ਦੱਸੋ ਵੀ ਵੀਡੀਓ ਪਾਈਏ ਕਿ ਨਾ? ਸਾਰੇ ਕਹੀ ਜਾਂਦੇ ਨੇ ਯਾਰ ਪਾਉਂਦਾ ਕਾਹਦੇ ਨਹੀਂ ਆ, ਤੈਨੂੰ ਪੈਸਾ ਘੱਟ ਮਿਲਿਆ।
ਅੱਛਾ ਜੀ।
ਮਾਂ ਮੈਂ ਪੈਸਾ ਕੀ ਕਰਨਾ ਹਨਾ, ਮੈਨੂੰ ਮੇਰੇ ਚਾਰ ਭਾਈ ਚਾਹੀਦੇ ਨੇ ਜਿਹੜੇ ਚੱਕ ਕੇ ਮੈਨੂੰ ਫੂਕ ਆਉਣ, ਚਾਹੇ ਫੂਕਿਓ ਨਾ ਫੂਕਿਓ।
ਅੱਛਾ ਜੀ।
ਮਹਾਰਾਜ ਜੀ ਕਹਿੰਦੇ ਉਹ ਅੰਗੀਠਾ ਜਿਹੜਾ ਸੰਸਕਾਰ ਆ ਉਹ ਇਨਸਾਨ ਦਾ ਕਿਉਂ ਕਰਦੇ ਆ?
ਹਾਂਜੀ। ਸਹੀ ਹੈ ਜੀ।
ਅਰੇ ਰਿੰਕੂ,
ਹਾਂਜੀ।
ਜਿਹੜਾ ਆਪਾਂ ਬੰਦੇ ਦਾ ਸੰਸਕਾਰ ਕਰਦੇ ਆ ਉਹ ਕਿਉਂ ਕਰਦੇ ਆ?
ਵੀ ਉਹ ਆਪਦੀ ਹੁਣ ਚਲੋ ਜੀ ਜੂਨੀ ਭੁਗਤ ਗਿਆ ਤੇ ਅੱਗੇ ਗਾਂਹ ਆਪਦੇ ਚੰਗੇ ਥਾਂ ਲੱਗੇ।
ਹਾਂ ਵੀਰੇ, ਵੀ ਇਹ ਇਨਸਾਨ ਦੀ ਮਿੱਟੀ ਆ, ਵੀ ਇਹ ਮਿੱਟੀ ਪੈਰਾਂ ਥੱਲੇ ਨਾ ਰੁਲੇ।
ਹਾਂਜੀ ਹਾਂਜੀ ਹਾਂਜੀ
ਜਿਵੇਂ ਬੰਦੇ ਦੀ ਲੱਤ ਬਾਂਹ ਪਈ ਹੋਵੇ, ਜਿਵੇਂ ਕੁੱਤੇ ਬਿੱਲਿਆਂ ਦੀ ਜੰਗਲਾਂ 'ਚ ਪਈ ਹੁੰਦੀਆਂ ਨੇ, ਤੇ ਬੰਦਾ ਚੁਰਾਸੀ ਲੱਖ ਦਾ ਪਿਓ ਆ ਵੀਰੇ, ਗਲਤ ਤਾਂ ਨਹੀਂ ਬੋਲਦਾ ਰਿੰਕੂ?
ਹਾਂਜੀ। ਸਹੀ ਹੈ ਜੀ, ਸਹੀ।
ਤੇ ਫਿਰ ਚੁਰਾਸੀ ਲੱਖ ਦਾ ਬਾਪ ਹੋਵੇ, ਉਹਦੀਆਂ ਹੱਡੀਆਂ ਰੁਲਣ, ਇਹਨੂੰ ਪੱਟ ਕੇ ਕਹਿੰਦੇ ਚੁਗੋ ਵੀ ਨਾ, ਉਦਾਂ ਹੀ ਪੱਟ ਕੇ ਉਹਨੂੰ ਫੂਕ ਕੇ ਥੱਲੇ ਦੱਬ ਦੋ,
ਹਾਂਜੀ। ਸਹੀ ਹੈ ਜੀ।
ਉਹ ਸਤਿਕਾਰ ਆ। ਗਲਤ ਆ ਕਿ ਸਹੀ ਆ?
ਨਹੀਂ।
ਹੁਣ ਕਈ ਜਿਵੇਂ ਕਹਿੰਦੇ ਨੇ ਸਰੋਵਰ ਨਹਾਵੇ ਵੀ ਉੱਥੇ ਕੀਰਤਪੁਰ ਜਾਵੇ ਨਾ, ਏਦਾਂ ਵੀ ਉੱਥੇ ਮਹਾਰਾਜ ਜੀ ਨੇ ਐ ਨਹੀਂ ਕਿਹਾ ਵੀ ਉੱਥੇ ਉੱਦਾਂ ਨਹਾ ਕੇ ਆਓ ਵੀ ਤੁਹਾਡੇ ਤੇ ਅਸਰ ਪਵੇ ਵੀ ਅਸੀਂ ਇਸ਼ਨਾਨ ਕਰ ਲਿਆ ਜਿਉਂਦੇ ਨੇ, ਮਨ ਪਾਪੀ ਨਾ ਹੋਵੇ।
ਹਾਂਜੀ ਹਾਂਜੀ
ਪਾਣੀ ਥੋੜ੍ਹਾ ਸੁੱਚਾ ਹੈ,
ਹਾਂਜੀ। ਸਹੀ ਹੈ ਜੀ।
ਉਹ ਗੰਗਾ ਸੁੱਚੀ ਆ, ਉਹ ਨਦੀਆਂ ਜਿਹੜੇ ਸਮੁੰਦਰ ਨੇ, ਇਹ ਦੇਵੀ ਦੇਵਤੇ ਨੇ ਵੀਰੇ।
ਹਾਂਜੀ। ਸਹੀ।
ਜਿਵੇਂ ਗੰਗਾ ਏ, ਉਹ ਸ਼ਨੀ ਦੇਵ ਦੀ ਭੈਣ ਆ ਜਿਹੜੀ ਦਿੱਲੀ ਜਾਂਦੀ ਆ, ਸਾਰੇ ਉਹ ਘੁੰਮਦੀ ਆ ਗੰਗਾ।
ਸਹੀ ਹੈ ਜੀ।
ਇਹ ਭੋਲੇਨਾਥ ਦੇ ਮਤਲਬ ਪਾਰਵਤੀ ਦਾ ਰੂਪ ਆ, ਉਹਨਾਂ ਦੇ ਸਿਰ ਤੋਂ ਚੱਲਦੀ ਆ, ਸਿਰ ਤੇ ਖਤਮ ਹੁੰਦੀ ਆ।
ਸਹੀ ਹੈ, ਸਹੀ ਹੈ।
ਤੇ ਹੁਣ ਇਹ ਦੱਸ, ਮੈਂ ਤੂੰ ਲਾਸਟ ਬੰਦਾ ਵੀ ਆਪਾਂ ਯੂਟਿਊਬ, ਫੇਸਬੁੱਕ, WhatsApp, Instagram ਚਲਾਈਏ ਕਿ ਨਾ ਹੁਣ? ਹਾਂਜੀ, ਹੈਲੋ।
ਚਲਾ ਵਧੀਆ।
ਨਹੀਂ ਹੁਣ ਤਾਂ ਵਧੀਆ ਡੈਕ ਬੰਦ ਕਰ ਲਿਆ, ਮੈਨੂੰ ਹਾਂ ਨਾ ਦੱਸੋ, ਮੈਂ ਤਾਂ ਚਲਾਉਣਾ।
ਉਹ ਡੈਕ ਨੂੰ ਬਾਬਾ ਜੀ ਇਹ ਇੱਕ ਪਾ ਲਿਓ ਆਪਦੀ ਗੱਡੀ ਕੋਲ ਨਹੀਂ, ਗੱਡੀ ਸਟਾਰਟ ਖੜੀ ਹੈ ਵੀ ਤੂੰ ਵੇਖ ਤਾਂ ਸਹੀ, ਹਾਰਨ ਡਾਇਰੈਕਟ ਹੋ ਗਿਆ, ਗੱਲ ਨਹੀਂ ਕਰਨ ਦੇ ਰਿਹਾ।
ਕੋਈ ਨਾ ਕੋਈ ਨਾ ਕੋਈ ਨਾ, ਚਲੋ ਡਰਾਈਵਰ ਜਿਹੜਾ ਮਿਹਨਤ ਕਰਦਾ ਉਹ ਮਲਾਹ ਹੁੰਦਾ ਜਿਵੇਂ ਕਿਸ਼ਤੀ ਦਾ, ਇਹ ਆਪਣੇ ਮੰਜ਼ਿਲ ਤੱਕ ਪਹੁੰਚਾਉਂਦਾ।
ਉਹ ਬਾਬਾ ਜੀ ਗੱਡੀ ਸਟਾਰਟ ਗੱਡੀ ਸਟਾਰਟ ਖੜੀ ਹੈ, ਹਾਰਨ ਡਾਇਰੈਕਟ ਹੋ ਗਿਆ, ਪੰਜ ਵੀਹ ਮਿੰਟ ਹੋ ਗਏ ਵੀ ਤੂੰ ਗੱਡੀ ਤਾਂ ਸੰਭਾਲ ਲਾ ਆਪਦੀ।
ਆਏ ਆਏ ਆਏ, ਉਹ ਸਾਰੇ ਤੇਰੇ ਵਰਗੇ ਸੂਰਮੇ ਥੋੜੇ ਨੇ, ਉਹ ਕੋਈ ਗਰਮ ਹੁੰਦਾ ਮੇਰੇ ਵਰਗਾ, ਕੋਈ ਤੇਰੇ ਵਰਗਾ ਠੰਡਾ ਹੁੰਦਾ।
ਹਾਂ, ਤਾਂ ਮੈਂ ਥੱਲੇ ਉਤਰ ਕੇ ਆਇਆ ਗੱਡੀ ਨੂੰ।
ਨਿਕਲਦਾ ਸਾਰਿਆਂ ਜਾਣਾ ਮਾਰਗ ਤੋਂ ਹੀ ਸ਼ਨੀ ਦੇਵ ਦਾ ਏ।
ਸਹੀ ਹੈ ਜੀ।
ਇਹ ਗੁਰੂ ਦਾ ਹੈ, ਇਹ ਮਾਰਗ ਆਪਾਂ ਨੂੰ ਮਿਲਾਉਂਦਾ ਹੈ, ਇਹ ਲੜਾਉਂਦਾ ਨਹੀਂ, ਆਪਾਂ ਹੀ ਲੜਦੇ ਆ ਮੇਰੇ ਵਰਗੇ।
ਸਹੀ ਸਹੀ।
ਹੁਣ ਮੇਰੇ ਵਰਗਾ ਇੱਕ ਸਵੇਰੇ ਆ ਰਿਹਾ ਹੈ ਪਿੰਡ ਤੋਂ, ਇੱਕ ਭਾਈ ਸਾਈਕਲ ਤੇ ਆਵੇ, ਉਹ ਕੋਈ ਬੰਦਾ ਹੀ ਤੇਰੇ ਵਰਗਾ, ਉਹਨੇ ਗੱਡੀ ਬਰਾਬਰ ਲਾ ਲਈ, ਸਾਈਕਲ ਨੇ ਕਿੰਨੀ ਜਗ੍ਹਾ ਰੋਕਣੀ ਆ।
ਅੱਛਾ ਜੀ। ਹਾਂਜੀ।
ਉਹ ਮੈਂ ਕਿਹਾ ਵੀ ਮੈਂ ਮੰਦਰ ਜਾਣਾ ਵੀ ਇੱਕ, ਉਹ ਕਹਿੰਦਾ ਵਿੱਚ ਰੱਖ ਲਾ। ਉਹ ਪਿੱਛੋਂ ਇੱਕ ਸਾਈਕਲ ਵਾਲਾ ਗਾਲਾਂ ਕੱਢਣ ਲੱਗ ਗਿਆ।
ਹਾਂਜੀ।
ਜਾਂ ਤਾਂ ਬੜੀ ਗੱਡੀ ਹੋਵੇ, ਚੱਲ ਮੰਨਿਆ ਵੀ ਭਾਈ ਬ੍ਰੇਕ ਨਹੀਂ ਲੱਗੀ, ਹੁਣ ਗੱਡੀ ਜਾਂਦੀ ਤਾਂ ਉਹਨੂੰ ਦਿਖਦੀ ਉਹ ਆ ਸਾਈਕਲ ਹੀ।
ਹਾਂਜੀ। ਸਹੀ ਹੈ ਜੀ।
ਮੈਂ ਕਿਹਾ ਭਾਈ ਤੂੰ ਪਹਿਲਾਂ ਜੰਮ ਪੈਂਦਾ, ਮੈਨੂੰ ਪਹਿਲਾਂ ਲੰਘ ਜਾਂਦਾ।
ਹਾਂ, ਇਹ ਤਾਂ ਕੰਮ ਕਰਨਾ ਵਧੀਆ ਹੈ।
ਹੁਣ ਤੂੰ ਜੰਮਿਆ ਪਿੱਛੋਂ ਆ, ਪਿੱਛੇ ਆ ਕੇ ਧੱਕਾ ਨਾ ਕਰਕੇ ਨਾ।
ਸਹੀ ਹੈ।
ਮੈਨੂੰ ਲੋਕ ਕਹਿੰਦੇ ਬਾਬਾ ਸਹੀ ਆ ਤੂੰ, ਮੈਂ ਕਿਹਾ ਨਹੀਂ, ਇਹ ਮਾਰਗ ਰੱਬ ਦਾ ਹੈ, ਇਹ ਕਾਲਾ ਹੈ ਮਾਰਗ, ਇਹਦੇ ਉੱਤੇ ਧੱਕਾ ਨਾ ਕਰੋ, ਐਂਬੂਲੈਂਸ ਨੂੰ ਰਸਤਾ ਦਿਓ।
ਬਿਲਕੁਲ ਬਿਲਕੁਲ ਬਿਲਕੁਲ।
ਜੇ ਗੌਰਮੈਂਟ ਦਾ ਕੋਈ ਮੁਲਾਜ਼ਮ ਆ, ਮਹਾਂਪੁਰਸ਼ ਆ, ਇਹਦੇ ਰੋਡ ਤੇ ਤੰਗ ਨਾ ਕਰੋ, ਪਰੇ ਹੋ ਜਾਓ, ਮੇਰਾ ਕਹਿਣਾ ਹੈ ਵੀਰੇ। ਬਾਕੀ ਮਾਰਗ ਸਾਰਿਆਂ ਦਾ ਹੀ, ਮੇਰਾ ਇਕੱਲੇ ਦਾ ਨਹੀਂ।
ਹਾਂਜੀ ਹਾਂਜੀ। ਬਿਲਕੁਲ।
ਰਿੰਕੂ ਪਾ ਦਾਂ ਫਿਰ ਵੀਡੀਓ।
ਬਾਬਾ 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 ਜੀ ਵਧੀਆ, ਚਲੋ ਕੋਈ ਚੱਕਰ ਨਹੀਂ।
ਚੰਗਾ ਵੀਰੇ, ਫਤਿਹ ਸਾਰੇ ਧਰਮਾਂ ਨੂੰ, ਪੰਜਵੇਂ ਗੁਰੂ ਗ੍ਰੰਥ ਸਾਹਿਬ ਨੂੰ ਤੇ ਗੁਰਮੁਖ ਸਿੰਘ ਪੰਡਤ ਦਾ ਜੀ ਸਾਦਾ ਪ੍ਰਣਾਮ, ਨਮਸਕਾਰ, ਫਤਿਹ।
ਬਿਲਕੁਲ ਠੀਕ ਹੈ।